ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਚਉਬੋਲੇ ਮਹੱਲਾ ਪੰਜਵਾਂ ਇਸ ਬਾਣੀ ਦੀ ਸੰਥਿਆ ਸਰਵਣ ਕਰਨ ਲੱਗੇ ਹਾਂ। ਸੋ ਇਹ ਜੋ ਬਾਣੀ ਹੈ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਤੇਰਾਂ ਸੌ ਤਰੇਹਠ ਅੰਗ ਤੇ ਆਉਂਦੀ ਹੈ। ਚਉਬੋਲੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਮਨ ਜੋ ਇਸ ਪ੍ਰੇਮ ਕੀ, ਕੀ ਤੇ ਵਿਸਰਾਮ ਲਾਉਣਾ ਹੈ। ਦਮ ਕਿਹੋ ਹੋਤੀ ਸਾਟ, ਦਮ ਕਿਹੋ ਕੱਕੇ ਸਿਹਾਰੀ ਐੜਾ ਤੇ ਹਾਹੇ ਔਂਕੜ। ਜਿਹੜਾ ਕੱਕੇ ਦੇ ਪੈਰ ਵਿੱਚ ਸੰਗਤ ਜੀ ਅੱਧਾ ਜਈਆ ਲੱਗਾ, ਇਹਨੇ ਐੜੇ ਦੀ ਆਵਾਜ਼ ਕੱਢਣੀ ਹੈ, ਐੜਾ ਬਣ ਜਾਣਾ ਇਸਨੇ, ਤੇ ਇਸ ਦਾ ਉਚਾਰਨ ਹੋਵੇਗਾ ਕੱਕੇ ਸਿਹਾਰੀ ਐੜਾ ਤੇ ਹਾਹੇ ਔਂਕੜ ਕਿਹੋ। ਦਮ ਕਿਹੋ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨਹਿ, ਨਹਿ ਤੇ ਵਿਸਰਾਮ ਲਾਉਣਾ। ਜਿਨ ਸਿਰ ਦੀਨੇ ਕਾਟ, ਜਿਨ ਸਿਰ ਦੀਨੇ ਕਾਟ। ਪ੍ਰੀਤ ਪ੍ਰੇਮ ਤਨ ਖਚ ਰਹਿਆ, ਰਹਿਆ ਤੇ ਵਿਸਰਾਮ ਹੈ। ਬੀਚ ਨ ਰਾਈ ਹੋਤ, ਚਰਨ ਕਮਲ ਮਨ ਬੇਧਿਓ, ਇੱਥੇ ਵਿਸਰਾਮ ਹੈ। ਬੂਝਣ ਸੁਰਤ ਸੰਜੋਗ, ਸਾਗਰ ਮੇਰ ਉਦਿਆਨ ਬਨ, ਇੱਥੇ ਵਿਸਰਾਮ ਲਾਉਣਾ ਹੈ। ਨਵ ਖੰਡ ਬਸੁਦਾ ਭਰਮ, ਇਹਨੂੰ ਬਸੁਦਾ ਪੜ੍ਹਨਾ, ਬਸੁੱਧਾ ਨਹੀਂ ਪੜ੍ਹਨਾ, ਬਸੁਦਾ, ਬਸੁਦਾ ਭਰਮ ਮੂਸਨ ਪ੍ਰੇਮ ਪਰਮ ਕੈ, ਕੈ ਤੇ ਵਿਸਰਾਮ ਹੈ, ਦਲਾਵਾਂ ਲੱਗੀਆਂ, ਧਿਆਨ ਰੱਖਣਾ, ਕੈ ਬੋਲਣਾ ਹੈ। ਗਨੋ ਏਕ ਕਰ ਕਰਮ, ਮੂਸਨ ਮਸਕਰ ਪ੍ਰੇਮ ਕੀ, ਕੀ ਤੇ ਸੰਗਤ ਜੀ ਵਿਸਰਾਮ ਲਾਉਣਾ ਹੈ। ਰਹੀ ਜੋ ਅੰਬਰ ਛਾਏ, ਬੀਦੇ ਬਾਂਧੇ ਕਮਲ ਮਹਿ, ਮਹਿ ਤੇ ਵਿਸਰਾਮ ਹੈ। ਭਵਰ ਰਹੇ ਲਪਟਾਏ। ਜਪ ਤਪ ਸੰਜਮ ਹਰਖ ਸੁਖ, ਸੁਖ ਤੇ ਵਿਸਰਾਮ ਹੈ। ਮਾਨ ਮਹਤ ਅਰ ਗਰਭ, ਮੈਨੂੰ ਮਹਤ ਪੜ੍ਹਨਾ ਸੰਗਤ ਜੀ, ਮੰਮਾ ਹਾਹਾ ਉੱਤੇ ਅਧਕ ਲਾ ਕੇ ਤੱਤਾ ਮਹਤ, ਮਹਿਤ ਨਹੀਂ ਪੜ੍ਹਨਾ। ਮਾਨ ਮਹਤ ਅਰ ਗਰਭ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਮੂਸਨ ਨਿਮਖਕ, ਨਿਮਖਕ ਪੜ੍ਹਨਾ, ਕੱਕਾ ਨਾਲ ਪੂਰਾ ਉਚਾਰਨ ਕਰਨਾ, ਨਿਮਖਕ। ਮੂਸਨ ਨਿਮਖਕ ਪ੍ਰੇਮ ਪਰ, ਪਰ ਤੇ ਵਿਸਰਾਮ ਲਾਉਣਾ। ਵਾਰ ਵਾਰ ਦਿਓ ਸਰਬ, ਮੂਸਨ ਮਰਮ ਨਾ ਜਾਣਈ, ਇੱਥੇ ਵਿਸਰਾਮ ਹੈ। ਮਰਤ ਹਿਰਤ ਸੰਸਾਰ, ਪ੍ਰੇਮ ਪਿਰਮ ਨਾ ਬੇਧਿਓ, ਬੇਧਿਓ ਤੇ ਸੰਗਤ ਜੀ ਵਿਸਰਾਮ ਹੈ ਤੇ ਇਹ ਧਿਆਨ ਰੱਖਣਾ ਇੱਥੇ ਊੜੇ ਦਾ ਮੂੰਹ ਖੁੱਲ੍ਹਾ ਹੈ, ਊੜੇ ਨੂੰ ਹੋੜਾ ਹੈ। ਬੇਧਿਓ ਇਸ ਤਰ੍ਹਾਂ ਪੜ੍ਹਨਾ ਹੈ, ਬੇਧਿਓ ਇੱਥੇ ਵਿਸਰਾਮ ਹੈ। ਉਰਜਿਓ ਇੱਥੇ ਵੀ ਊੜੇ ਦਾ ਮੂੰਹ ਖੁੱਲ੍ਹਾ ਹੈ। ਉਰਜਿਓ ਉਰਜਿਓ ਮਿੱਥ ਵਿਵਹਾਰ, ਉਰਜਿਓ ਮਿੱਥ ਵਿਵਹਾਰ। ਘਬ ਦਬ ਜਬ ਜਾਰੀ ਐ, ਇੱਥੇ ਵਿਸਰਾਮ ਲਾਉਣਾ ਹੈ। ਘੱਬ ਘੱਗੇ ਦੀ ਆਵਾਜ਼ ਤੇ ਬੱਬੇ ਦੀ ਆਵਾਜ਼ ਉਚਾਰਨ ਹੋਵੇ, ਘੱਬ ਦੱਦਾ ਤੇ ਬੱਬਾ ਦਬ ਜਬ, ਇਹ ਧਿਆਨ ਰੱਖਣਾ ਪਿੱਛੇ ਬੱਬਿਆਂ ਦੀ ਆਵਾਜ਼ ਜਿਹੜੀ ਪੂਰੀ ਬੱਬੇ ਉਚਾਰਨ ਹੋਣ ਤੇ ਜਾਰੀ ਐ, ਐੜੇ ਦਲਾਵਾਂ ਲੱਗੀਆਂ, ਜਾਰੀ ਐ, ਇਸ ਤਰ੍ਹਾਂ ਪੜ੍ਹਨਾ, ਜਾਰੀਏ ਨਹੀਂ ਪੜ੍ਹਨਾ, ਜਾਰੀ ਐ, ਇੱਥੇ ਵਿਸਰਾਮ ਲਾਉਣਾ। ਬਿਛੁਰਤ ਪ੍ਰੇਮ ਬਿਹਾਲ, ਮੂਸਨ ਤਬ ਹੀ ਮੂਸੀਐ, ਮੂਸਣ ਤਬ ਹੀ ਮੂਸੀਐ, ਮੂਸੀਐ ਤੇ ਵਿਸਰਾਮ ਲਾਉਣਾ, ਐੜੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਬਿਸਰਤ ਪੁਰਖ ਦਇਆਲ, ਜਾ ਕੋ ਪ੍ਰੇਮ ਸੁਆਉ ਹੈ, ਇੱਥੇ ਵਿਸਰਾਮ ਹੈ। ਚਰਨ ਚਿਤਵ ਮਨ ਮਾਹੇ, ਨਾਨਕ ਬਿਰਹੀ ਬ੍ਰਹਮ ਕੇ, ਕੇ ਤੇ ਵਿਸਰਾਮ ਹੈ। ਆਨ ਨਾ ਕਤਹੂ ਜਾਹੇ, ਲੱਖ ਘਾਟੀ ਊਚੋ ਘਨੋ। ਲੱਖ ਸੰਗਤ ਜੀ ਇਹ ਕੱਸ ਕੇ ਬੋਲਣਾ, ਅਦਕ ਲਾ ਕੇ ਪੜ੍ਹਨਾ। ਲੱਖ ਘਾਟੀ ਟੈਂਕੇ ਤੇ ਬਿੰਦੀ ਲੱਗੀ, ਘਾਟੀ ਊਚੋ, ਇਹ ਧਿਆਨ ਰੱਖਣਾ ਇੱਥੇ ਚੱਚੇ ਨੂੰ ਕਨੌੜਾ ਲੱਗਾ ਹੈ ਤੇ ਕਨੌੜੇ ਦੀ ਆਵਾਜ਼ ਕੱਢਣੀ ਹੈ। ਊਚੋਂ ਘਣੋ, ਘਣੋ ਤੇ ਵਿਸਰਾਮ ਹੈ, ਧਿਆਨ ਰੱਖਣਾ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਨੰਨੇ ਦੀ ਆਵਾਜ਼ ਪੜ੍ਹਨੀ ਕੱਢਣੀ ਹੈ, ਘੱਗਾ ਨੰਨੇ ਹੋੜਾ ਘਨੋ। ਚੰਚਲ ਚੀਤ ਬਿਹਾਲ, ਨੀਚ ਕੀਤ ਨਿਮਰਤ ਘਣੀ, ਘਣੀ ਤੇ ਵਿਸਰਾਮ ਲਾਉਣਾ, ਇਹਨੂੰ ਨਿਮਰਤ ਨਹੀਂ ਪੜ੍ਹਨਾ, ਨਿਮਰਤ ਪੜ੍ਹਨਾ। ਕਰਨੀ ਕਮਲ ਜਮਾਲ, ਕਮਲ ਨੈਣ ਅੰਜਨ ਸਿਆਮ, ਇੱਥੇ ਵਿਸਰਾਮ ਹੈ। ਚੰਦਰ ਬਦਨ ਚਿਤ ਚਾਰ, ਮੂਸਣ ਮਗਨ ਮਰਮ ਸਿਉ, ਇੱਥੇ ਵਿਸਰਾਮ ਹੈ। ਖੰਡ ਖੰਡ ਕਰ ਹਾਰ, ਮਗਨ ਭਇਓ ਪ੍ਰੇ ਪ੍ਰੇਮ ਸਿਉ, ਸਿਉ ਤੇ ਵਿਸਰਾਮ ਲਾਉਣਾ ਹੈ। ਤੇ ਇਹਨੂੰ ਸੰਗਤ ਜੀ ਪੱਪੇ ਸਿਹਾਰੀ ਪੈਰ ਵਿੱਚ ਰਾਰਾ ਲੱਗਾ ਤੇ ਅੱਗੇ ਐੜਾ ਮੁਕਤਾ ਹੈ, ਪ੍ਰੇय ਪ੍ਰੇय ਇਸ ਤਰ੍ਹਾਂ ਪੜ੍ਹਨਾ ਹੈ। ਮਗਨ ਭਇਓ ਪ੍ਰਿਯ ਪ੍ਰੇਮ ਸਿਉ, ਸੂਦ ਨਾ ਸਿਮਰਤ ਅੰਗ, ਸੂਦ ਨਾ ਸਿਮਰਤ ਅੰਗ, ਪ੍ਰਗਟ ਭਇਓ ਸਭ ਲੋਅ ਮਹਿ।
ਮਹਿ ਤੇ ਵਿਸਰਾਮ, ਲੱਲੇ ਨੂੰ ਹੋੜਾ ਤੇ ਐੜਾ ਮੁਕਤਾ, ਲੋ ਇਸ ਤਰ੍ਹਾਂ ਪੜ੍ਹਨਾ। ਪ੍ਰਗਟ ਭਇਓ ਸਭ ਲੋਅ ਮਹਿ, ਨਾਨਕ ਅਦਮ ਪਤੰਗ। ਅਦਮ ਸੰਗਤ ਜੀ ਪੜ੍ਹਨਾ, ਅਦਮ ਅਦਮ ਪਤੰਗ। ਸੋ ਸਾਧ ਸੰਗਤ ਜੀ, ਆਪ ਜੀ ਨੇ ਚਉਬੋਲੇ ਦੀ ਸੰਥਿਆ, ਬਾਣੀ ਦੀ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀ ਸੰਥਿਆ ਹੈ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਪੰਜ ਬਾਣੀਆਂ ਦਾ ਨਿਤਨੇਮ, ਸੁਖਮਨੀ ਸਾਹਿਬ ਬਾਵਨ ਅੱਖਰੀ, ਗੂਜਰੀ ਰਾਗ ਦਾ ਪਦਾ, ਤਿਲੰਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।